ਇਹਨਾਂ ਇੱਕ ਵੀਡੀਓ ਚੱਲਦੀ ਪਈ ਹੈ, ਦੇਖੋ, ਫਿਰ ਕਰਦੇ ਹਾਂ ਗੱਲਬਾਤ। ਇਦਾਂ ਦੀ ਗੱਲ ਕਰਨ ਲਈ ਜੁਰਤ ਚਾਹੀਦੀ ਹੈ ਤੇ ਬਿਨਾਂ ਜੁਰਤ ਤੋਂ ਗੱਲ ਨਹੀਂ ਹੁੰਦੀ। ਤੇ ਕਈ ਝੂਠ ਦੇ ਮੂਹਰੇ ਹਿੱਕਾ ਡਾਉਂਦੇ ਨੇ, ਸੱਚ ਦੀ ਮਾਰ ਝੱਲ ਨਹੀਂ ਹੁੰਦੀ। ਤੇ ਝੂਠ ਨੂੰ ਪਹਿਲ ਦਿੰਦੇ ਨੇ, ਸੱਚ ਨੂੰ ਕਈ ਦਬਾ ਕੇ। ਤੇ ਕਈ ਪੰਜਾਬ ਮਿਟਾਉਣਾ ਚਾਹੁੰਦੇ ਨੇ ਪੰਜਾਬ ਦੇ ਸਿਰੋਂ ਖਾ ਕੇ। ਤੇ ਉਹ ਮਰਦ ਮਰਦ ਨਹੀਂ ਹੁੰਦਾ ਜੋ ਗੱਲ ਕਰੇ ਜਨਾਨੀ ਵਾਂਗ। ਭਾਰਤ ਦੇਸ਼ ਲਈ ਲੜੀਏ ਤਾਂ ਮਸੀਹੇ, ਹੱਕਾਂ ਲਈ ਧਰਨੇ ਲਾਈਏ ਤਾਂ ਖਾਲਿਸਤਾਨ। ਤੇ ਪਰੋਲ ਤੇ ਆਣ ਸਾਧ ਪਖੰਡੀ, ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ 'ਚ ਬੈਠੇ ਸਿੱਖ। ਇਹ ਤਾਂ ਉਹੀ ਗੱਲ ਹੋ ਗਈ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿਛ।